ਦੇਖੋ ਕੱਲ ਜਿਹੜੀ ਬੇਮੌਸਮੀ ਵਰਖਾ ਹੋਈ ਆ ਜਾਂ ਗੜੇ ਪਏ ਨੇ ਸਾਡੇ ਕਈ ਪਿੰਡਾਂ ਦੇ ਵਿੱਚੋਂ ਜਿਵੇਂ ਫੂਰਾਲਾ ਚਚੂਰ ਭੰਮੇ ਖੁਰਦ ਭੰਮੇ ਗਣਾ ਚੇਰਿਆਂ ਵਾਲੀ ਲਾਲੇ ਵਾਲੀ ਇਹਨਾਂ ਪਿੰਡਾਂ ਦੇ ਵਿੱਚ ਕਣਕ ਦਾ ਨੁਕਸਾਨ ਹੋਇਆਗਾ ਤੁਹਾਨੂੰ ਪਤਾ ਪੁੱਤਾਂ ਵਾਂਗੂ ਪਾਲੀ ਫਸਲ ਤੇ ਜਦੋਂ ਬਿਲਕੁਲ ਘਰ ਆਉਣ ਵਾਲੀ ਸੀ ਤਾਂ ਕੁਦਰਤ ਤੇ ਤਬਾਹੀ ਹੋਈ ਆ ਤੇ ਅੱਜ ਹੀ ਅਸੀਂ ਡੀ ਸਾਹਿਬ ਨੂੰ ਸਾਰੇ ਐਮਐਲਏ ਸਾਹਿਬਾਨ ਬੈਠੇ ਨੇ ਜਿੱਥੇ-ਜਿੱਥੇ ਵੀ ਕੋਈ ਗੜਿਆਂ ਦੇ ਨਾਲ ਕਣਕ ਦਾ ਜਾਂ ਸਰੋਂ ਦਾ ਨੁਕਸਾਨ ਹੋਇਆਗਾ ਉਹਦੀ ਵਿਸ਼ੇਸ਼ ਗਰਦੌਰੀ ਕਰਵਾਉਣ ਦੇ ਹੁਕਮ ਦੇ ਦਿੱਤੇ ਨੇ ਪਟਵਾਰੀ ਤੇ ਸਾਡੇ ਖੇਤੀਬਾੜੀ ਦੇ ਅਫਸਰ ਸਾਹਿਬਾਨ ਪਿੰਡਾਂ ਦੇ ਵਿੱਚ ਗਏ ਨੇ ਜਦੋਂ ਰਿਪੋਰਟ ਆਉਂਦੀ ਆ ਉਹਨਾਂ ਦੀ ਰਿਪੋਰਟ ਦੇ ਆਧਾਰ ਤੇ ਬਣਦਾ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਜ਼ਰੂਰ ਦਿੱਤਾ ਜਾਊਗਾ ਕਿਉਂਕਿ ਕਿਸਾਨਾਂ ਦੀ ਪੁੱਤਾ ਉੰਗੂ ਪਾਲੀ ਵਸਲ ਦਾ ਜੇ ਨੁਕਸਾਨ ਹੋ ਜਾਂਦਾ ਐਦੋਂ ਵੱਡਾ ਸਹੇ ਤੇ ਕਹੇ ਜਿਹੜਾ ਹੈਗਾਗਾ ਕਹਿਰ ਕੋਈ ਹੋ ਨਹੀਂ ਸਕਦਾ ਸੋ ਜਿੰਨਾ ਵੀ ਪਿੰਡਾਂ ਦੇ ਵਿੱਚ ਕਣਕ ਦਾ ਜਾਂ ਸਰੋਂ ਦਾ ਕਿਸੇ ਵੀ ਫਸਲ ਦਾ ਜਾਂ ਸਬਜ਼ੀਆਂ ਦਾ ਨੁਕਸਾਨ ਹੋਇਆ ਉਹਦੀ ਅੱਜ ਸਪੈਸ਼ਲ ਗੁਰਦੌਰੀ ਕਰਾਬ ਦਿੱਤੀ ਗਈ ਆ ਤੇ ਜਲਦੀ ਹੀ ਉਹਨਾਂ ਕਿਸਾਨਾਂ ਨੂੰ ਮੁਆਵਜ਼ਾ ਵੀ ਕਰਾਇਆ ਜਾਊਗਾ